Knowledge Bite ਤੇ ਅੱਜ ਦੀ ਵੀਡੀਓ ਕਿਸਾਨੀ ਸੰਘਰਸ਼ ਨੂੰ ਸਮਰਪਿਤ ਕਰਦੇ ਹਾਂ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਇਹ ਖੇਤ ਜੋ ਤੁਸੀਂ ਦੇਖ ਰਹੇ ਹੋ, ਇਹਨਾਂ ਨੂੰ ਬਚਾਉਣ ਲਈ ਕਿਸਾਨ ਖਨੌਰੀ ਬਾਰਡਰ ਤੇ 13 ਫਰਵਰੀ 2024 ਤੋਂ ਧਰਨਾ ਦੇ ਰਹੇ ਹਨ। ਕਿਸਾਨ ਇੱਕ ਮੁੱਖ ਮੰਗ MSP, minimum supporting price ਲਈ ਸੰਘਰਸ਼ ਕਰ ਰਹੇ ਹਨ। MSP ਦਾ ਸਿੱਧਾ ਸਬੰਧ ਸਾਡੇ ਖੇਤਾਂ ਨਾਲ ਹੈ। ਇਹਨਾਂ ਖੇਤਾਂ ਵਿੱਚ ਪੈਦਾ ਫਸਲਾਂ ਤੇ ਉਹ ਘੱਟੋ-ਘੱਟ ਸਮਰਥਨ ਮੁੱਲ ਦੇ ਕਾਨੂੰਨ ਦੀ ਮੰਗ ਕਰ ਰਹੇ ਹਨ। ਸਰਕਾਰ ਸਾਡੀਆਂ ਜ਼ਮੀਨਾਂ ਨੂੰ ਕਾਰਪੋਰੇਟ ਘਰਾਣਿਆਂ ਕੋਲ ਦੇਣਾ ਚਾਹੁੰਦੀ ਹੈ। ਇਹ ਤਾਂ ਹੀ ਸੰਭਵ ਹੈ ਜੇਕਰ ਕਿਸਾਨ ਜ਼ਮੀਨਾਂ ਛੱਡਣਗੇ ਤਾਂ। ਸਰਕਾਰ ਲਗਾਤਾਰ ਖੇਤੀ ਨੂੰ ਘਾਟੇ ਦਾ ਸੌਦਾ ਬਣਾਉਂਦੀ ਜਾ ਰਹੀ ਹੈ ਤਾਂ ਜੋ ਕਿਸਾਨ ਆਪਣੇ ਆਪ ਜ਼ਮੀਨਾਂ ਵੇਚਣ ਦੇ ਰਾਹ ਤੁਰਨ। ਦੋਸਤੋ, ਇੱਕ ਗੱਲ ਸਮਝ ਜਾਓ ਕਿ ਕਿਸਾਨ ਹੈ ਤਾਂ ਜਹਾਨ ਹੈ। ਜੇਕਰ ਕਿਸਾਨੀ ਖਤਮ ਹੋ ਗਈ ਤਾਂ ਤੁਹਾਡੀਆਂ ਸਰਦਾਰੀਆਂ ਖਤਮ ਹੋ ਜਾਣਗੀਆਂ, ਸਾਡੀਆਂ ਨਸਲਾਂ ਕਾਰਪੋਰੇਟ ਘਰਾਣਿਆਂ ਦੀਆਂ ਗੁਲਾਮ ਹੋ ਜਾਣੀਆਂ। ਇਸ ਤੋਂ ਸਾਨੂੰ ਬਚਾਉਣ ਲਈ ਪਿਛਲੇ 1 ਮਹੀਨੇ ਤੋਂ ਕਿਸਾਨ ਆਗੂ ਸਰਦਾਰ ਜਗਜੀਤ ਸਿੰਘ dallewal ਮਰਨ ਵਰਤ ਤੇ ਬੈਠੇ ਹਨ, ਪਰ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕ ਰਹੀ। ਇਸੇ ਸਬੰਧ ਵਿੱਚ kisan union ਵੱਲੋਂ 30 ਦਸੰਬਰ ਨੂੰ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਹੈ। ਜੇਕਰ ਅਸੀਂ ਧਰਨੇ ਤੇ ਨਹੀਂ ਜਾ ਸਕਦੇ ਤਾਂ ਸਭ ਨੂੰ ਅਪੀਲ ਹੈ ਕਿ 30 ਦਸੰਬਰ ਨੂੰ ਪੰਜਾਬ ਬੰਦ ਰੱਖ ਕੇ ਆਪਣਾ ਸਰਕਾਰ ਨੂੰ ਵਿਰੋਧ ਤੇ ਕਿਸਾਨਾਂ ਨੂੰ ਸਮਰਥਨ ਜ਼ਰੂਰ ਦਰਜ ਕਰਵਾਓ। ਬਾਕੀ ਕਿਸਾਨ ਜਥੇਬੰਦੀਆਂ ਨੂੰ ਵੀ ਅਪੀਲ ਹੈ ਕਿ ਇਕੱਠੇ ਹੋ ਜਾਓ, ਏਕਤਾ ਵਿੱਚ ਹੀ ਬਲ ਹੈ। ਫੋਕੀਆਂ ਚੌਧਰਾਂ ਛੱਡੋ ਤੇ ਨਿਸ਼ਾਨੇ ਵੱਲ ਵਧੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਹੋਰ ਲੋਕ ਵੀ ਨਾਲ ਜੁੜ ਸਕਣ। ਧੰਨਵਾਦ।